Pop star Rihanna ਦੀ ਅੱਜਕੱਲ੍ਹ ਦੇ ਦਿਨਾਂ ਦੇ ਵਿੱਚ ਇੱਕ ਬਹੁਤ ਹੀ ਵੱਡੀ ਤਸਵੀਰ ਵਾਇਰਲ ਹੋ ਰਹੀ ਹੈ, ਵੱਡੇ ਪੱਧਰ ਤੇ ਹੋ ਰਹੀ ਹੈ, ਜਿਸ ਦੇ ਵਿੱਚ ਉਹ ਵੀਹ ਹਜ਼ਾਰ ਡਾਲਰ ਦੀ ਇੱਕ ਚੇਅਰ ਤੇ ਬੈਠੀ ਹੈ। ਪਰ ਇੱਥੇ ਗੱਲ ਨਾ ਤਾਂ ਇਸ ਚੇਅਰ ਦੀ ਕੀਤੀ ਜਾਣੀ ਹੈ ਤੇ ਨਾ ਹੀ ਰਿਹਾਨਾ ਦੀ। ਦਰਅਸਲ ਇਹ ਗੱਲ ਚਰਚਾ ਦੇ ਵਿੱਚ ਇਸ ਕਰਕੇ ਆਈ ਹੈ ਕਿਉਂਕਿ ਇੱਥੇ ਜਿਸ ਚੇਅਰ ਦੇ ਉੱਪਰ ਰਿਹਾਨਾ ਬੈਠੀ ਹੈ, ਉਸ ਦਾ ਬ੍ਰਾਂਡ ਹੈ ਚਮਾਰ ਸਟੂਡੀਓ। ਇੱਕ ਇਹੋ ਜਿਹਾ ਨਾਮ ਜਿਸ ਨੂੰ ਸੁਣ ਕੇ ਕਿਸੇ ਨੂੰ ਵੀ ਸ਼ਰਮ ਮਹਿਸੂਸ ਹੁੰਦੀ ਸੀ, ਇਸ ਬੰਦੇ ਨੂੰ ਵੀ ਜਿਹਦੇ ਵੱਲੋਂ ਇਹ ਬ੍ਰਾਂਡ ਬਣਾਇਆ ਗਿਆ। ਉਸ ਦਾ ਕਹਿਣਾ ਹੈ ਕਿ ਜਿਹੜੇ ਨਾਮ ਦੇ ਨਾਲ ਮੈਨੂੰ ਅੱਜ ਤੱਕ ਤੰਗ ਪਰੇਸ਼ਾਨ ਕੀਤਾ ਗਿਆ, ਮੈਂ ਇਸੇ ਨਾਮ ਨੂੰ ਹੀ ਇੰਨਾ ਉੱਪਰ ਲੈ ਕੇ ਜਾਊਂਗਾ ਕਿ ਇਹ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋਵੇਗਾ, ਤੇ ਇੰਜ ਹੋ ਵੀ ਚੁੱਕਿਆ ਹੈ। ਇਸ ਕੁਰਸੀ ਦੀ ਕੀਮਤ ਤੁਸੀਂ ਜਾਣ ਹੀ ਚੁੱਕੇ ਹੋ ਕਿ ਵੀਹ ਹਜ਼ਾਰ ਡਾਲਰ ਹੈ, ਕਿਸੇ ਵੀ ਆਮ ਵਿਅਕਤੀ ਦੀ ਪਹੁੰਚ ਤੋਂ ਬਾਹਰ। ਤਾਂ ਆਖਿਰਕਾਰ ਇਸ ਬ੍ਰਾਂਡ ਨੂੰ ਬਣਾਉਣ ਵਾਲਾ ਸੁਧੀਰ ਹੈ ਕੌਣ, ਇਸ ਦੇ ਪਿੱਛੇ ਦੀ ਪੂਰੀ ਕਹਾਣੀ ਕੀ ਸੀ, ਆਓ ਜਾਣਦੇ ਹਾਂ। ਸੁਧੀਰ ਜੋ ਕਿ ਮੁੰਬਈ ਦੇ ਚੋਲ ਦੇ ਵਿੱਚ ਪਲਿਆ ਅਤੇ ਇੱਥੇ ਰਹਿੰਦੇ ਹੋਏ ਉਸ ਨੂੰ ਇਸ ਨਾਮ ਦੇ ਕਰਕੇ ਕਈ ਵਾਰ ਜ਼ਿੱਲਤ ਉਠਾਣੀ ਪਈ, ਕਈ ਜਗ੍ਹਾਵਾਂ ਤੇ ਉਸ ਨੂੰ ਜਾਣ ਤੱਕ ਨਹੀਂ ਦਿੱਤਾ ਜਾਂਦਾ ਸੀ। ਉਸ ਦਾ ਇਹ ਵੀ ਕਹਿਣਾ ਹੈ ਕਿ ਸਾਡੀ ਜਾਤ ਦਾ ਬੰਦਾ ਜਦੋਂ ਇਹਨਾਂ ਜਗ੍ਹਾਵਾਂ ਤੇ ਜਾਂਦਾ ਹੁੰਦਾ ਸੀ ਤਾਂ ਬਾਅਦ ਦੇ ਵਿੱਚ ਉਹਨਾਂ ਥਾਵਾਂ ਨੂੰ ਪਾਣੀ ਦੇ ਨਾਲ ਧੋਤਾ ਜਾਂਦਾ ਸੀ। ਇਸ ਦੇ ਪਿੱਛੇ ਦਾ ਕਾਰਨ ਉਸਨੇ ਇਹ ਕਿਹਾ ਕਿ ਅਸੀਂ ਛੋਟਾ ਕੰਮ ਕਰਦੇ ਹਾਂ ਅਤੇ ਇਸ ਕੰਮ ਦੇ ਵਿੱਚ ਜਦੋਂ ਜਾਨਵਰਾਂ ਦੀ ਖਾਲ ਦੇ ਨਾਲ ਕੰਮ ਕੀਤਾ ਜਾਂਦਾ ਹੈ ਤਾਂ ਇਹ ਕਿਹਾ ਜਾਂਦਾ ਹੈ ਕਿ ਬਾਅਦ ਦੇ ਵਿੱਚ ਉਸ ਥਾਂ ਨੂੰ ਪਵਿੱਤਰ ਹੋਣਾ ਜ਼ਰੂਰੀ ਹੈ। ਪਰ ਹੁਣ ਜਦੋਂ ਇਸ ਦੇ ਵੱਲੋਂ ਚਮਾਰ ਸਟੂਡੀਓ ਬਣਾ ਲਿਆ ਗਿਆ ਤਾਂ ਇਸ ਦੇ ਵਿੱਚ ਮਰੇ ਹੋਏ ਜਾਨਵਰਾਂ ਦੀ ਖਲ ਜਾਂ ਫਿਰ ਇਹੋ ਜਿਹੀਆਂ ਚੀਜ਼ਾਂ ਨੂੰ ਇਸਤੇਮਾਲ ਨਹੀਂ ਕੀਤਾ ਜਾਂਦਾ। ਸਗੋਂ ਹੁਣ ਸੁਧੀਰ ਦੱਸ ਰਿਹਾ ਹੈ ਕਿ ਅੱਜ ਉਸਦੇ ਬ੍ਰਾਂਡ ਦੀਆਂ ਚੀਜ਼ਾਂ ਵਿਦੇਸ਼ਾਂ ਦੇ ਵਿੱਚ ਹੀ ਨਹੀਂ, ਸਗੋਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਹੋਏ ਜਾਣੇ ਮਾਣੇ ਰਈਸਜ਼ਾਦਿਆਂ ਦੇ ਵੱਲੋਂ ਵਰਤੀਆਂ ਜਾ ਰਹੀਆਂ ਨੇ। ਭਾਵੇਂ ਇੰਡੀਆ ਦੇ ਵਿੱਚ ਸਿਰਫ ਦੋ ਪ੍ਰਤੀਸ਼ਤ ਲੋਕ ਹੀ ਇਸ ਬ੍ਰਾਂਡ ਦੇ ਤੱਕ ਪਹੁੰਚ ਕਰ ਪਾਏ ਨੇ ਕਿਉਂਕਿ ਇਸ ਦੀ ਕੀਮਤ ਬਹੁਤ ਜ਼ਿਆਦਾ ਹੈ, ਪਰ ਵਿਦੇਸ਼ਾਂ ਦੇ ਵਿੱਚ ਇਸ ਸਮੇਂ ਚਮਾਰ ਸਟੂਡੀਓ ਧਮਾਲ ਮਚਾ ਰਿਹਾ ਹੈ। ਤਾਂ ਸੁਧੀਰ ਨੂੰ ਜਦੋਂ ਹਰ ਪਾਸੇ ਤੋਂ ਧੱਕੇ ਮਾਰੇ ਜਾ ਰਹੇ ਸਨ, ਉਸਨੇ ਫੈਸ਼ਨ ਇੰਡਸਟਰੀ ਦੇ ਵਿੱਚ ਜਾ ਕੇ ਵੀ ਦੇਖਿਆ, ਲੋਕਾਂ ਦੇ ਕੋਲ ਜਾ ਕੇ ਕੰਮ ਵੀ ਮੰਗਿਆ, ਪਰ ਉਸਦੀ ਜਾਤ ਨੂੰ ਲੈ ਕੇ ਉਸਦਾ ਕਹਿਣਾ ਹੈ ਕਿ ਤਾਨੇ ਮਿਹਣੇ ਵੀ ਮਿਲਦੇ ਸੀ ਅਤੇ ਉਸ ਨੂੰ ਉੱਚੇ ਪੱਧਰ ਤੱਕ ਪਹੁੰਚਣ ਦੇ ਵਿੱਚ ਕਈ ਮੁਸ਼ਕਿਲਾਂ ਦਾ ਸਾਹਮਣਾ ਵੀ ਇਸ ਕਰਕੇ ਕਰਨਾ ਪਿਆ ਕਿ ਉਸ ਨੂੰ ਇਸ ਨਾਮ ਦੇ ਨਾਲ ਬਾਰ-ਬਾਰ ਬੁਲਾਇਆ ਜਾਂਦਾ ਸੀ। ਤਾਂ ਉਸਨੇ ਧਾਰਾਵੀ ਦੇ ਵਿੱਚ ਕੰਮ ਕਰਨ ਵਾਲੇ ਕੁਝ ਸਕਿਲਡ ਕਾਰੀਗਰਾਂ ਦੇ ਨਾਲ ਮਿਲ ਕੇ ਇਹ ਬ੍ਰਾਂਡ ਸ਼ੁਰੂ ਕੀਤਾ ਅਤੇ ਅੱਜ ਇਸ ਦਾ ਬ੍ਰਾਂਡ ਵਿਦੇਸ਼ਾਂ ਦੇ ਵਿੱਚ ਚੰਗਾ ਨਾਮ ਖੱਟ ਰਿਹਾ ਹੈ। ਇਸ ਤੋਂ ਇਲਾਵਾ ਹੁਣ ਸੁਧੀਰ ਦਾ ਇੱਕ ਹੋਰ ਸੁਪਨਾ ਹੈ ਕਿ ਉਹ ਇੱਕ ਵੱਡੀ ਹਵੇਲੀ ਆਪਣੀ ਰਾਜਸਥਾਨ ਦੇ ਵਿੱਚ ਬਣਾਵੇ, ਜਿਸ ਦਾ ਕੰਮ ਸ਼ੁਰੂ ਵੀ ਹੋ ਚੁੱਕਿਆ ਹੈ। ਇਸ ਦੇ ਸੁਪਨੇ ਦੇ ਵਿੱਚ ਸਭ ਤੋਂ ਵੱਡੀ ਗੱਲ ਜੋ ਉਸਨੇ ਆਖੀ ਕਿ ਮੈਂ ਇਸ ਹਵੇਲੀ ਦੇ ਬਾਹਰ ਚਮਾਰ ਹਵੇਲੀ ਰਖਵਾਉਂਗਾ। ਪਰ ਇੱਥੇ ਸੋਸਾਇਟਲ ਬੈਰੀਅਰਸ ਨੂੰ ਤੋੜਨ ਦੀ ਵੱਡੀ ਗੱਲ ਇਹ ਹੈ ਕਿ ਜਿਸ ਥਾਂ ਤੇ ਇਹ ਹਵੇਲੀ ਬਣ ਰਹੀ ਹੈ, ਇਹ ਬ੍ਰਾਹਮਣਾਂ ਦਾ ਏਰੀਆ ਹੈ।